ਉਹਨਾਂ ਕੋਲ ਆਪਣੇ ਵਿਚਾਰਾਂ ਤੋਂ ਇਲਾਵਾ ਕੁਝ ਨਹੀਂ ਹੁੰਦਾ ਅਤੇ ਜੇ ਉਹਨਾਂ ਦੇ ਵਿਚਾਰ ਹੀ ਸਤਹੀ ਅਤੇ ਉਬਾਊ ਹੋਣ ਤਾਂ ਉਹ ਬੋਰੀਅਤ ਨਾਲ ਘਿਰ ਜਾਂਦੇ ਹਨ। ਇਸ ਬੋਰੀਅਤ ਤੋਂ ਬਚਣ ਲਈ ਉਹ ਭੀੜ ਦੀ ਤਰਫ ਭੱਜਦੇ ਹਨ, ਪਾਰਟੀਆਂ ਵਿੱਚ ਜਾਂਦੇ ਹਨ, ਸ਼ੋਰ ਸ਼ਰਾਬੇ ਵਿੱਚ ਖੁਦ ਨੂੰ ਡੁਬੋ ਦੇਣਾ ਚਾਹੁੰਦੇ ਹਨ। ਉਹ ਕਿਸੇ ਵੀ ਤਰ੍ਹਾਂ ਖੁਦ ਦੇ ਨਾਲ ਇਕੱਲੇ ਰਹਿਣ ਤੋਂ ਬਚਣਾ ਚਾਹੁੰਦੇ ਹਨ। ਉਹ ਦੂਸਰਿਆਂ ਤੋਂ, ਬਾਹਰੀ ਚੀਜ਼ਾਂ ਤੋਂ ਮਨੋਰੰਜਨ ਦੀ ਉਮੀਦ ਕਰਦੇ ਹਨ, ਪਰ ਇੱਕ ਬੁੱਧੀਮਾਨ ਅਤੇ ਗਹਿਰੇ ਵਿਅਕਤੀਤਵ ਵਾਲਾ ਇਨਸਾਨ, ਜਿਸ ਕੋਲ ਵਿਚਾਰਾਂ ਦਾ ਖਜ਼ਾਨਾ ਹੈ, ਜਿਸ ਦੇ ਮਨ ਵਿੱਚ ਗਿਆਨ ਅਤੇ ਕਲਾ ਲਈ ਪ੍ਰੇਮ ਹੈ, ਉਹ ਇਕੱਲੇਪਣ ਨੂੰ ਇੱਕ ਅਵਸਰ ਦੀ ਤਰ੍ਹਾਂ ਦੇਖਦਾ ਹੈ। ਉਸ ਲਈ ਇਕੱਲਾਪਣ ਖੁਦ ਨਾਲ ਮਿਲਣ ਦਾ, ਆਪਣੇ ਵਿਚਾਰਾਂ ਨੂੰ ਵਿਵਸਥਿਤ ਕਰਨ ਦਾ ਅਤੇ ਆਪਣੀ ਰਚਨਾਤਮਕਤਾ ਨੂੰ ਬਾਹਰ ਲਿਆਉਣ ਦਾ ਸਭ ਤੋਂ ਬਿਹਤਰੀਨ ਸਮਾਂ ਹੁੰਦਾ ਹੈ। ਉਹ ਭੀੜ ਦੇ ਸ਼ੋਰ ਵਿੱਚ ਆਪਣੀ ਆਵਾਜ਼ ਖੋਣਾ ਨਹੀਂ ਚਾਹੁੰਦਾ। ਉਸ ਨੂੰ ਦੂਸਰਿਆਂ ਦੇ ਸਤਹੀ ਮਨੋਰੰਜਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਸ ਦਾ ਆਪਣਾ ਮਨ ਹੀ ਉਸ ਦੇ ਲਈ ਮਨੋਰੰਜਨ ਦਾ ਸਭ ਤੋਂ ਅਹਿਮ ਸਰੋਤ ਹੁੰਦਾ ਹੈ। ਨਿਊਟਨ ਨੂੰ ਗੁਰੂਤਾਕਰਸ਼ਣ ਦਾ ਸਿਧਾਂਤ ਕਿਸੇ ਪਾਰਟੀ ਵਿੱਚ ਨਹੀਂ, ਬਲਕਿ ਇਕੱਲੇ ਇੱਕ ਦਰੱਖਤ ਦੇ ਹੇਠਾਂ ਬੈਠੇ ਹੋਏ ਸੂਝਿਆ ਸੀ। ਦੁਨੀਆ ਦੇ ਜ਼ਿਆਦਾਤਰ ਮਹਾਨ ਕਾਢਾਂ, ਮਹਾਨ ਕਲਾਕ੍ਰਿਤੀਆਂ ਅਤੇ ਮਹਾਨ ਵਿਚਾਰ ਇਕੱਲੇਪਣ ਵਿੱਚ ਹੀ ਪੈਦਾ ਹੋਏ ਹਨ। ਸ਼ੋਪਨਹਾਵਰ ਕਹਿੰਦੇ ਹਨ ਕਿ ਸਮਾਜ ਅਤੇ ਭੀੜ ਅਕਸਰ ਸਾਡੀ ਮੌਲਿਕਤਾ ਅਤੇ ਵਿਅਕਤੀਤਵ ਨੂੰ ਖਤਮ ਕਰ ਦਿੰਦੀ ਹੈ। ਭੀੜ ਦਾ ਹਿੱਸਾ ਬਣਨ ਲਈ ਸਾਨੂੰ ਆਪਣੀ ਸੋਚ ਨੂੰ, ਆਪਣੇ ਸਿਧਾਂਤਾਂ ਨੂੰ ਭੀੜ ਦੇ ਹਿਸਾਬ ਨਾਲ ਢਾਲਣਾ ਹੁੰਦਾ ਹੈ। ਸਾਨੂੰ ਉਹ ਬਣਨਾ ਹੁੰਦਾ ਹੈ ਜੋ ਅਸੀਂ ਨਹੀਂ ਹਾਂ। ਇਹ ਇੱਕ ਤਰ੍ਹਾਂ ਦਾ ਸਮਝੌਤਾ ਹੈ, ਪਰ ਜੋ ਇਨਸਾਨ ਇਕੱਲੇ ਰਹਿਣ ਦਾ ਸਾਹਸ ਰੱਖਦਾ ਹੈ, ਉਹ ਇਸ ਸਮਝੌਤੇ ਤੋਂ ਬਚ ਜਾਂਦਾ ਹੈ। ਉਹ ਆਪਣੀ ਅਸਲੀਅਤ ਨੂੰ ਬਣਾਈ ਰੱਖ ਪਾਉਂਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਪੂਰੀ ਤਰ੍ਹਾਂ ਨਾਲ ਸੰਨਿਆਸੀ ਬਣ ਜਾਣਾ ਚਾਹੀਦਾ ਹੈ ਅਤੇ ਸਮਾਜ ਤੋਂ ਕੱਟ ਜਾਣਾ ਚਾਹੀਦਾ ਹੈ। ਨਹੀਂ, ਸਾਨੂੰ ਦੁਨੀਆ ਵਿੱਚ ਰਹਿਣਾ ਹੈ, ਲੋਕਾਂ ਨਾਲ ਮਿਲਣਾ ਹੈ, ਪਰ ਸਾਨੂੰ ਆਪਣੇ ਲਈ ਇਕੱਲੇਪਣ ਦਾ ਇੱਕ ਕੋਨਾ ਜ਼ਰੂਰ ਬਚਾ ਕੇ ਰੱਖਣਾ ਚਾਹੀਦਾ ਹੈ। ਇੱਕ ਅਜਿਹਾ ਸਮਾਂ ਜੋ ਸਿਰਫ ਸਾਡਾ ਹੋਵੇ, ਜਿਸ ਵਿੱਚ ਕੋਈ ਹੋਰ ਦਖਲ ਨਾ ਦੇਵੇ। ਉਸ ਸਮੇਂ ਵਿੱਚ ਅਸੀਂ ਉਹ ਕਰੀਏ ਜੋ ਸਾਨੂੰ ਸੱਚ ਵਿੱਚ ਪਸੰਦ ਹੈ, ਚਾਹੇ ਉਹ ਕਿਤਾਬ ਸਿੱਖਣਾ ਹੋਵੇ, ਸੰਗੀਤ ਸੁਣਨਾ ਹੋਵੇ, ਕੁਝ ਲਿਖਣਾ ਹੋਵੇ ਜਾਂ ਬਸ ਸ਼ਾਂਤ ਬੈਠ ਕੇ ਆਪਣੇ ਵਿਚਾਰਾਂ ਨੂੰ ਦੇਖਣਾ ਹੋਵੇ। ਇਹ ਇਕੱਲਾਪਣ ਸਾਨੂੰ ਰੀਚਾਰਜ ਕਰਦਾ ਹੈ। ਇਹ ਸਾਨੂੰ ਬਾਹਰੀ ਦੁਨੀਆ ਦੇ ਤਣਾਅ ਅਤੇ ਸ਼ੋਰ ਤੋਂ ਇੱਕ ਅੰਤਰਾਲ ਦਿੰਦਾ ਹੈ। ਇਹ ਸਾਨੂੰ ਖੁਦ ਨੂੰ ਬਿਹਤਰ ਤਰੀਕੇ ਨਾਲ ਸਮਝਣ ਵਿੱਚ ਮਦਦ ਕਰਦਾ ਹੈ। ਜੋ ਇਨਸਾਨ ਖੁਦ ਦੇ ਨਾਲ ਸਹਿਜ ਮਹਿਸੂਸ ਨਹੀਂ ਕਰ ਸਕਦਾ, ਉਹ ਕਿਸੇ ਹੋਰ ਦੇ ਨਾਲ ਵੀ ਕਦੇ ਸੱਚ ਵਿੱਚ ਖੁਸ਼ ਨਹੀਂ ਰਹਿ ਸਕਦਾ। ਉਹ ਹਮੇਸ਼ਾ ਦੂਸਰਿਆਂ ਤੇ ਨਿਰਭਰ ਰਹੇਗਾ। ਪਰ ਜਿਸ ਨੇ ਇਕੱਲੇਪਣ ਨਾਲ ਦੋਸਤੀ ਕਰ ਲਈ, ਉਹ ਆਤਮ ਨਿਰਭਰ ਬਣ ਜਾਂਦਾ ਹੈ। ਉਸ ਦੀ ਖੁਸ਼ੀ ਦਾ ਸਰੋਤ ਉਸ ਦੇ ਅੰਦਰ ਹੁੰਦਾ ਹੈ, ਬਾਹਰ ਨਹੀਂ। ਤਾਂ ਤੁਸੀਂ ਖੁਦ ਤੋਂ ਪੁੱਛੋ, ਕੀ ਤੁਸੀਂ ਇਕੱਲੇਪਣ ਤੋਂ ਡਰਦੇ ਹੋ ਜਾਂ ਆਨੰਦ ਮਹਿਸੂਸ ਕਰਦੇ ਹੋ? ਕਮੈਂਟਸ ਵਿੱਚ ਦੱਸੋ, ਡਰ ਜਾਂ ਆਨੰਦ। ਆਪਣੇ ਲਈ ਹਰ ਦਿਨ ਕੁਝ ਖੁਦ ਲਈ ਸਮਾਂ ਕੱਢਣਾ ਸ਼ੁਰੂ ਕਰੋ। ਸ਼ੁਰੂਆਤ ਵਿੱਚ ਸ਼ਾਇਦ ਤੁਹਾਨੂੰ ਅਜੀਬ ਲੱਗੇ, ਪਰ ਹੌਲੀ-ਹੌਲੀ ਤੁਹਾਨੂੰ ਇਸ ਦੀ ਤਾਕਤ ਦਾ ਅਹਿਸਾਸ ਹੋਵੇਗਾ। ਤੁਸੀਂ ਪਾਓਗੇ ਕਿ ਤੁਸੀਂ ਪਹਿਲਾਂ ਨਾਲੋਂ ਵਧੇਰੇ ਸ਼ਾਂਤ, ਵਧੇਰੇ ਕੇਂਦਰਿਤ ਅਤੇ ਵਧੇਰੇ ਰਚਨਾਤਮਕ ਹੋ ਗਏ ਹੋ। ਪਰ ਜੀਵਨ ਵਿੱਚ ਸਿਰਫ ਇਕੱਲਾਪਣ ਹੀ ਨਹੀਂ, ਹੋਰ ਵੀ ਕਈ ਚੁਣੌਤੀਆਂ ਹਨ। ਜੀਵਨ ਇੱਕ ਝੂਲੇ ਦੀ ਤਰ੍ਹਾਂ ਹੈ ਜੋ ਦੋ ਸਿਰਿਆਂ ਦੇ ਵਿਚਕਾਰ ਝੂਲਦਾ ਰਹਿੰਦਾ ਹੈ। ਉਹ ਦੋ ਸਿਰੇ ਕਿਹੜੇ ਹਨ ਜੋ ਸਾਡੀ ਖੁਸ਼ੀ ਦੇ ਸਭ ਤੋਂ ਅਹਿਮ ਦੁਸ਼ਮਣ ਹਨ?